ਹਾਂਜੀ, ਇਹ ਵਾਲੇ ਸੂਟ ਆਉਣਗੇ, ਜਮਾਵਾਰ ਫੈਬਰਿਕ ਰਹੇਗਾ ਇਹਦਾ ਅਤੇ ਨਾਲ ਪਲੇਨ ਬੋਟਮ ਰਹੇਗੀ, ਨਾਲ ਇਹਦੇ ਨਾਲ ਦੁਪੱਟਾ ਬਹੁਤ ਜ਼ਿਆਦਾ ਫੈਂਸੀ ਬਣਿਆ ਹੋਇਆ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲਾ ਸਟੱਫ ਕਰੇਪ ਦਾ ਰਹੇਗਾ ਜੀ ਅਤੇ ਨਾਲ ਦੁਪੱਟੇ ਵੀ ਡਿਜ਼ਾਈਨਰ ਬਣੇ ਹੋਏ ਨੇ। ਇਹ ਅਨਸਟਿਚ ਆਉਣਗੇ sharara suit, ਤੁਸੀਂ ਇਹਨਾਂ ਨੂੰ sharara suit, ਲਹਿੰਗਾ ਕੁਛ ਵੀ ਬਣਾ ਸਕਦੇ ਹੋ ਅਤੇ ਇਹ ਬਹੁਤ ਜ਼ਿਆਦਾ ਸੋਹਣੇ ਨੇ। ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ ਅਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਨੇ। ਇਹ ਵੈਲਵਟ ਦਾ ਸੂਟ ਆਏਗਾ, ਬਹੁਤ ਹੀ ਜ਼ਿਆਦਾ ਸੋਹਣਾ designer suit ਹੈ। ਇਹ ਕਰੇਪ ਦੇ ਸੂਟ ਆਉਣਗੇ ਜੀ, ਪਰਲ ਵਰਕ ਵਾਲੇ ਸੂਟ ਨੇ ਅਤੇ ਨਾਲ ਇਹਨਾਂ ਦੇ ਦੁਪੱਟੇ ਚਨੌਨ ਦੇ ਰਹਿਣਗੇ, ਉਹਨਾਂ ਦੇ ਉੱਪਰ ਵੀ ਵਰਕ ਆਏਗਾ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਆਲ ਇੰਡੀਆ ਫ੍ਰੀ ਰਹੇਗੀ ਜੀ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਜਿੰਨੇ ਵੀ ਕਲਰ ਹੁੰਦੇ ਆ, ਆਪਾਂ ਇਹਦੇ ਵਿੱਚ ਸੈਂਡ ਕਰ ਦਿੱਤੇ ਹੁੰਦੇ ਆ। ਅਗਰ ਕੋਈ ਸਿੰਗਲ ਕਲਰ ਹੈ ਤਾਂ ਉਹ ਸਿੰਗਲ ਕਲਰ ਹੀ ਵਿੱਚ ਪਾਇਆ ਹੁੰਦਾ, ਤਾਂ ਉਹਦੀ ਕੋਈ ਆਪਸ਼ਨ ਨਹੀਂ ਹੁੰਦੀ ਹੈਗੀ ਅਤੇ ਜਿਨ੍ਹਾਂ ਦੇ ਕਲਰ ਹੁੰਦੇ ਨੇ, ਉਹ ਆਪਾਂ ਸਾਰੇ ਕਲਰ ਇਹਦੇ ਵਿੱਚ ਐਡ ਕੀਤੇ ਹੁੰਦੇ ਆ ਅਤੇ ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੁੰਦੀ ਹੈ ਜੀ। ਤੁਸੀਂ ਇਹ ਵੈਲਵਟ ਦੇ ਸੂਟ ਨੇ ਅਤੇ ਇਹ ਵਾਲੇ ਜੋਰਜੱਟ ਸਟੱਫ ਰਹੇਗਾ, ਦੁਪੱਟਾ ਵੀ ਬੋਟਮ ਵੀ ਜੋਰਜੱਟ ਰਹਿਣਗੇ। ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। Thank you so much.